ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਰਾਣੇ ਬਾਈ ਹੁਣ ਪਹੁੰਚ ਚੁੱਕੇ ਆ ਪਿੰਡ ਤੇਜਾ ਵੀਲਾ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਆਓ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਰਾਣਾ ਜੀ।
ਹੋਰ ਸੰਦੀਪ ਜੀ, ਕੀ ਹਾਲ ਚਾਲ?
ਸਭ ਠੀਕ ਠਾਕ?
ਵਧੀਆ, ਕਿਰਪਾ ਮਹਾਰਾਜ ਦੀ।
ਜਾਏ ਫਿਰ ਛੁੱਟੀਆਂ ਦੇ ਕਟਾਏ?
ਵਧੀਆ ਕੱਟ ਹੈ।
ਚਲੋ ਚਲੋ ਚਲੋ, ਹੋਰ ਸੁਣਾਓ?
ਹੋਰ ਸੁਣਾਓ? ਵਧੀਆ ਵਧੀਆ।
ਤੇ ਕਿੰਨੇ ਫਿਰ ਅੱਜ?
ਅੱਜ ਸੰਦੀਪ ਸਿੰਘ ਆਪਣੇ ਕੋਲ 6 ਵੈੜਾਂ ਬਹੁਤ ਚੰਗੀਆਂ ਸਾਫ ਸੁਥਰੀਆਂ ਭਾਅ ਪਰਤੇ ਨਾਲ।
ਠੀਕ ਆ।
ਇਹ ਵੱਛੀ ਐਰ ਸ਼ਹਿਰ ਆ, ਵਿਖਾਈ ਫੇਸ, ਹੁਣੇ ਸੂਈ ਆ, ਜੇਰ ਜੂਸ ਪਾਤੀ।
ਹਾਂ, ਹੁਣੇ ਹੀ ਸੂਈ ਆ ਨਾ? ਹੁਣੇ ਹੀ ਸੂਈ ਆ ਜੀ, ਜ਼ਹਿਰ ਸੁੱਟੀ ਆ ਅਜੇ ਸਮਝ ਲਓ। ਤੇ ਰਾਣਾ ਬਾਈ, ਦੂਜਾ ਸੂਆ?
ਦੂਜਾ ਸੂਆ ਸੰਦੀਪ ਸਿੰਘ, 6 ਦੰਦ ਆ ਮੂੰਹ ਆ।
ਛੇ ਦੰਦ, ਦੂਜਾ ਸੂਆ।
ਥਣ ਥੁਣ ਵਿਖਾ, ਬਹੁਤ ਸੋਹਣਾ, ਬਹੁਤ ਪਿਆਰਾ ਲੱਗਾ ਥਣ।
ਇਹ ਆ ਚੈੱਕ ਕਰਿਓ ਵੇਖ, ਉਹ ਖਿੱਚ ਫੋਟੋ, ਖਿੱਚ ਖਿੱਚ ਫੋਟੋ ਸ਼ੰਭੂ, ਐਂਡ ਹੀ ਕਰਾਇਆ ਪਿਆ ਵੇਖ। ਬੱਚਾ
ਵੱਛਾ ਵੱਛਾ ਸੰਦੀਪ।
ਖੋਲੋ ਫਿਰ। ਰਾਣਾ ਬਾਈ, ਕਿੰਨਾ ਕਰੂ ਦੁੱਧ ਇਹ?
ਇਹ ਸੰਦੀਪ ਸਿੰਘ ਦੁੱਧ ਤੇ ਚਲੋ ਆਪਣੀ ਸੇਵਾ ਦਾ 20 ਤੋਂ ਪਲੱਸ ਹੀ ਚੱਲੂਗੀ।
ਹਾਂ,
ਇਹ ਆਪਣਾ ਲਾਗੋਂ ਲਈ 19-20 ਕਿਲੋ ਦੁੱਧ ਨੇ ਭਰਿਆ ਵਾ, ਅੱਗੋਂ ਸੇਵਾ ਜੋ ਚੰਗੀ ਕਰੂ ਤਾਂ ਵੱਧ ਹੀ ਚੱਲੂ।
ਠੀਕ ਆ। ਲਓ ਜੀ, ਇਹ ਵੀ ਚੈੱਕ ਕਰੋ ਆ।
ਬਾਕੀ ਠੰਡੀ ਸੀਲ ਬੜੀ ਆ, ਜਿੱਦਾਂ ਮਰਜ਼ੀ ਬਹਿ ਜਾ ਜਿੱਥੇ, ਕੋਈ ਲੱਤ ਲੁੱਤ ਮਾਰਨ ਵਾਲੀ ਚੱਕਰ ਹੀ ਨਹੀਂ।
ਠੀਕ ਹੈ, ਨਹੀਂ ਥਣ ਬੜਾ ਜ਼ਬਰਦਸਤ ਲੱਗਾ।
ਥਣ ਬਹੁਤ ਪਿਆਰਾ।
ਆਇਰ ਸ਼ਹਿਰ ਦੀ ਚੱਲਣ ਦੋ, ਇੰਪੋਰਟਡ ਪੀਸ ਨਾਲੇ ਆਇਰ ਸ਼ਹਿਰ ਬੜੀ ਤੁਰ ਫਿਰ ਕੇ ਲੱਭਿਆ ਹੋਣਾ ਮਸਾਂ ਇਹਨਾਂ ਨੇ ਹੈ।
ਬੜੀ ਡਿਮਾਂਡ ਹੈ ਸੰਦੀਪ ਸਿੰਘ ਦੀ, ਬਹੁਤ ਡਿਮਾਂਡ ਹੈ ਇਹਦੀ, ਲੱਭਦੀ ਬਹੁਤ ਘੱਟ ਆ।
ਆਇਰ ਸ਼ਹਿਰ ਦੀ ਫਿਰ ਭਾਜੀ ਰਾਣਾ ਜੀ ਥੋੜੀ ਫੈਟ ਜ਼ਿਆਦਾ ਹੁੰਦੀ ਤੁਹਾਨੂੰ ਪਤਾ, ਤੇ ਇਹ ਨਸਲ ਬੜੀ ਘੱਟ ਆ ਆਪਣੇ।
ਅਬ ਖਾਈ ਸ਼ੰਭੂ ਫੇਸ ਕੁਆਲਿਟੀ ਖਾ।
ਗਾਣੀਆਂ ਚੰਗੇ ਚੰਗੇ ਸੀਮਨ, ਇੰਪੋਰਟਡ ਸੀਮਨ ਆ। ਤੋਰੋ। ਵਾਹ, ਅਜੇ ਦੋ ਲੈ ਕੇ ਆਂਦੀਆਂ ਹੈ।
ਅੱਜ ਦੋ ਸੰਦੀਪ ਸਿੰਘ ਸ਼ੇਰ।
ਹੂੰ ਹੂੰ ਹਾਂਜੀ ਫਿਰ
ਇਹਦਾ ਆਪਣਾ ਸੰਦੀਪ ਸਿੰਘ ਮੁੱਲ ਤੇ ਕੀਮਤ ਜੋ ਮਰਜ਼ੀ ਕਰ ਲਈਏ, 90 ਕਰ ਲਈਏ, 95 ਕਰ ਲਈਏ, ਤੇ 75,000 ਚੋਂ 1000 ਛੋਟ ਕਰ ਦਾਂਗੇ, ਪੂਰੇ 74,000 ਦੀ।
74,000 ਦੇ ਚੱਲਣ ਦੋ, ਬਸ ਠੀਕ ਆ।
ਇਹ ਵੀ ਸੰਦੀਪ ਸਿੰਘ ਪਹਿਲਣ ਵੱਛੀ ਇਹ ਸ਼ੇਰ।
ਇਹ ਵੀ
ਇਹ ਦੰਦਾਂ 'ਚ ਆਪਣਾ ਦੋ ਦੰਦ ਆ ਵੱਛੀ।
ਮੈਨੂੰ ਅੱਜ ਭਲਾ ਇਹ ਸੂਈ ਲੱਗਦੀ ਆ।
ਇਹ ਸੰਦੀਪ ਸਿੰਘ ਰਾਤ ਦੀ ਸੂਈ ਹੈ।
ਅੱਛਾ,
ਹਾਂਜੀ, ਇਹਦੇ ਕੋਲ ਮੰਨ ਲਓ ਬੋਲਾ 15-16 ਕਿਲੋ ਸਟਾਰਟ ਆ।
ਇਹ ਵੀ ਖੋਲੋ,
ਆਹ ਹਾਏ, ਪਿਓਰ ਦੋ ਦੰਦ ਆ,
ਬਸ ਠੀਕ ਆ, ਤੋਰੋ ਇਹ ਵੀ। ਲਓ ਜੀ, ਇਹ ਵੀ ਚੈੱਕ ਕਰੋ। ਠੀਕ ਆ,
ਬਹੁਤ ਸੋਹਣੇ ਰੰਗ ਪ੍ਰਿੰਟ ਹੈ ਪ੍ਰਮਾਤਮਾ ਨੇ ਲਾਏ।
ਨਹੀਂ ਠੀਕ ਆ ਫਿਰ, ਵੈੜ ਵੀ ਚੰਗੀ ਆ।
ਹਾਂਜੀ, ਬਾਕੀ ਬਰੀਕੀਆਂ ਬਰੂਕੀਆਂ ਬੜੀਆਂ ਵੱਛੀ ਦੀਆਂ, ਸਫਾਈਆਂ ਬਹੁਤ ਜ਼ਿਆਦੀਆਂ।
ਹੂੰ ਹੂੰ ਇਹਦੀ ਫਿਰ ਕੀਮਤ ਆ?
ਇਹਦੀ ਆਪਣਾ ਸੰਦੀਪ ਸਿੰਘ ਕੀਮਤ ਜੋ ਮਰਜ਼ੀ ਕਰ ਲਈਏ, ਠੰਡੀ ਸੀਲ ਬੜੀ ਹੈ, ਜਿੱਦਾਂ ਮਰਜ਼ੀ ਬਹਿ ਜਾ, ਥਣ ਥੁਣ ਬਹੁਤ ਪਿਆਰਾ ਲੱਗਾ। ਇਹਦੀ 70,000 ਹਜ਼ਾਰ ਛੋਟ ਕਰ ਦਾਂਗੇ, ਪੂਰੇ 69,000 ਦੀ।
ਚਲੋ 69,000 ਦੀ, ਬਸ ਠੀਕ ਆ।
ਬਾਕੀ ਕੋਈ ਵੀਰ ਭਰਾ ਸੌਦੇ ਚੱਕਰ 'ਚ ਨਾ ਪਏ।
ਆ ਜਾਓ ਹੁਣ ਬਲੈਡਰ ਵਿਖਾਈਏ।
ਬੜਾ ਵੱਛੀ ਬਹੁਤ ਸੋਹਣਾ ਪ੍ਰਮਾਤਮਾ ਨੇ ਰੰਗ ਲੇਵਾ, ਥਣ ਥਾਂ ਤਿਆਰ ਹੀ ਘੰਟੇ ਤੱਕ ਸੂ ਬਣੀ, ਘੰਟੇ ਡੇਢ ਤੱਕ ਸੂਪੂਗੀ।
ਹੈਂ ਰਾਣਾ ਗੱਬਣਾ ਸੂ ਬਹਿਣੀ ਘੰਟੇ ਦਾ ਨਾ। ਲਓ ਵੀ, ਇਹ ਵੀ ਚੈੱਕ ਕਰੋ। ਸਮਝ ਰੱਖ ਕੈਮਰਾ ਥੱਲੇ ਤੇ ਵੇਖੋ।
ਹਾਂ, ਫੇਸ ਕੁਆਲਿਟੀ ਵਿਖਾਈ।
ਬਾਈ ਜੀ, ਕਿੰਨੇ ਦੁੱਧ ਕਰੂਗੀ ਇਹ?
ਇਹਨੇ ਸੰਦੀਪ ਸਿੰਘ ਲਾਗੋਂ ਲਈ 27-28 ਕਿਲੋ ਦੁੱਧ ਭਰਿਆ।
27-28 ਕਿਲੋ ਵਾਲੀ।
ਹਾਂ, ਇਹ ਕੋਈ ਸੇਵਾ ਨਾਲ 30 ਵੀ ਚੋਲੇ, ਵੱਧ ਵੀ ਚੋਲੇ, 25 ਵੀ, ਕੋਈ ਜਿੰਨੀ ਆਪਣੀ ਸੇਵਾ ਨਾਲ ਦੁੱਧ ਜਿੰਨਾ ਮਰਜ਼ੀ ਚੋਲੇ।
ਹੈਂ ਹਾਂ, ਬਸ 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 ਬਸ,
ਬਾਕੀ ਕੋਈ ਥਣ ਲਵੇ ਤਾਂ ਆਪਣਾ ਅੰਦਾਜ਼ਾ ਲਾ ਲੇ
ਬਿਲਕੁਲ ਬਿਲਕੁਲ।
ਕਿੰਨਾ ਕੁ ਦੁੱਧ ਭਰੂਗੀ।
ਐਨ ਦਿਖਾ ਥਣ ਲੇਵਾ ਚੰਗੀ ਤਰ੍ਹਾਂ। ਪਾਂਡੀ, ਵਾਕਈ ਪਾਂਡੀ ਹੈ ਜੀ। ਰਾਣੇ ਵੀਰ, ਇਹਦੀ ਕੀਮਤ ਆ ਬਾਈ?
ਇਹਦੀ ਆਪਣਾ ਸੰਦੀਪ ਸਿੰਘ ਕੀਮਤ ਜੋ ਮਰਜ਼ੀ ਕਰ ਲਈਏ, ਭਾਅ ਨਾ ਮਿਲੀ, ਵੱਛੀ ਦੇ ਹੱਕ ਰੱਖਦੀ 1.25 ਲੱਖ ਦੀ ਵਿਕਣ ਦਾ। ਪਰ ਆਪਾਂ ਨੂੰ ਭਾਅ ਨਾ ਮਿਲੀ 75,000 ਚ 1000 ਛੋਟ ਇਹਦੀ ਵੀ।
74,000 ਦੀ।
ਪੂਰੇ 74,000 ਦੀ।
ਲੈ ਵੀ, 74,000 ਦੀ ਵੈੜ ਤੇ ਵੇਖਿਓ ਲੇਵਾ ਕਰਾ।
ਮਰਜ਼ੀ ਬਹਿ ਜਾ।
ਚਲੋ ਠੀਕ ਆ। ਤੇ ਆਹ?
ਇਹ ਸੰਦੀਪ ਸਿੰਘ ਸਾਹੀਵਾਲ ਆ।
ਇਹ ਵੀ ਸੂਈ?
ਇਹ ਵੀ ਸੂਈ ਆ। ਇਹਦੀ ਵੱਛੀ ਆ ਮਗਰ।
ਸਾਰੀਆਂ ਸੂਈਆਂ ਲਾ ਦੇ ਨਾ।
ਆਹ ਸੂਈਆਂ ਸਾਰੀਆਂ।
ਲਓ ਜੀ।
ਆਹ ਸਵੇਰ ਦੇ ਛਿਲੇ ਜੀ ਸਵੇਰ ਦੇ।
ਇਹ ਵੀ ਚੈੱਕ ਕਰੋ। ਦੁੱਧ ਕਿੰਨਾ ਬਾਈ ਜੀ? ਨਾਲ ਹੀ।
ਇਹ ਕੋਲ ਸੰਦੀਪ ਸਿੰਘ 20 ਕਿਲੋ ਦੁੱਧ ਤਿਆਰ ਆ।
ਹਾਂਜੀ।
ਆਹ ਸਵੇਰ ਦੀਆਂ ਸੌਣ ਹੀ ਡਏ।
ਠੀਕ ਆ।
ਹਾਂਜੀ। ਇਹ ਕੋਲ 20 ਕਿਲੋ ਕੰਡੇ ਵਾਲਾ ਦੁੱਧ ਹੈ, ਕੋਈ ਚਾਰ ਡੰਗ ਚੋ ਖੜੇ ਭਾਈ।
20 ਕਿਲੋ ਕੰਡੇ ਵਾਲਾ।
ਹਾਂਜੀ, ਹਾਂਜੀ।
ਅੱਛਾ, ਮੈਂ ਨੇੜੇ ਕਰਾਂ, ਦਿਖਾ ਦੇ ਥਣ ਲੇਵਾ ਕਰਾਂ ਦੇ। ਠੀਕ ਆ। ਇਹਦੀ ਬਾਈ ਜੀ ਫਿਰ ਕੀਮਤ?
ਇਹ ਸੰਦੀਪ ਸਿੰਘ ਉਦਾਂ ਕੋਈ ਵੇਖ ਕੇ ਨਾ ਕਹੇ ਵੀ ਖਰੇ ਲੱਤਾਂ ਲੁੱਤਾਂ ਮਾਰਨ ਵਾਲੀ ਆ। ਠੰਡੀ, ਜਿੱਥੇ ਮਰਜ਼ੀ ਬਹਿ ਜਾਓ।
ਨਹੀਂ, ਠੀਕ ਆ ਫਿਰ।
ਇਹਦੀ ਆਪਣਾ ਕਰਦਾ 75,000 ਚ 1000 ਛੋਟ।
74,000 ਦੀ।
ਹੋਰ ਮਾਣ ਤਾਣ ਕਰਦਾ ਕੋਈ ਵੀਰ ਭਰਾ ਕਰੂ ਦੀ।
ਚਲੋ ਠੀਕ ਆ। ਤੇ ਆ ਵੀ ਸੂਈ?
ਇਹ ਵੀ ਸੰਦੀਪ ਸਿੰਘ ਸੂਈ, ਇਹਦੇ ਕੋਲ ਆਪਣਾ ਅੱਜ ਦੂਜਾ ਦਿਨ ਹੈ ਸੂਈ ਨੂੰ, 15-16 ਕਿਲੋ ਬੋਲਾ ਤਿਆਰ ਆ।
15-16 ਕਿਲੋ ਬੋਲਾ ਤਿਆਰ ਆ।
ਹਾਂ।
ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੇ। ਬੱਚਾ ਮਗਰ?
ਮਗਰ ਇਹਦੇ ਵੱਛਾ ਸੰਦੀਪ ਸਿੰਘ।
ਬੱਚਾ ਮਗਰ ਆ ਗਿਆ ਜੀ।
ਹਾਂ, ਬਾਕੀ ਸਫਾਈਆਂ ਸਫੂਈਆਂ ਬਣੀਆਂ ਵੱਛੀ ਦੀਆਂ।
ਹੈਂ?
ਐ ਜਿੱਥੇ ਮਰਜ਼ੀ ਬਹਿ ਜਾ, ਕੋਈ ਲੱਤ ਲੁੱਤ ਮਾਰਨ ਵਾਲੀ ਨਹੀਂ ਹੈ।
ਠੀਕ ਆ। ਆ ਜਾਓ, ਆ ਜਾਓ। ਬਸ ਠੀਕ ਆ। ਇਹਦੀ ਬਾਈ ਜੀ ਫਿਰ ਕੀਮਤ?
ਇਹਦੀ ਸੰਦੀਪ ਸਿੰਘ 60,000 ਚੋਂ 2000 ਛੋਟ ਕਰ ਦਾਂਗੇ।
58,000 ਦੀ।
58,000 ਦੀ ਦੇ ਦਾਂਗੇ।
ਚਲੋ ਠੀਕ ਆ। ਇਹ ਵੀ ਸੂਈ ਆ ਕਿ ਗੱਭਣ?
ਇਹ ਵੀ ਸੰਦੀਪ ਸਿੰਘ ਘੰਟਾ ਕੋਈ ਜੇਰ ਅਜੇ ਪੈਣੀ ਇਹਦੀ।
ਅੱਛਾ, ਹੁਣੇ ਸੂਈ ਆ। ਜੇਰ ਪੈਣੀ ਨਾ ਜੀ। ਲੋ, ਜੇਰ ਜੂਰ ਪੈਣੀ ਆ।
ਇਹ ਸੰਦੀਪ ਸਿੰਘ ਜਰਸੀ ਰੱਖਦੀ ਅੰਗ ਆ, ਫੇਸ ਕੁਆਲਿਟੀ ਵਿਖਾ ਦੇ।
ਇਹ ਵੀ ਚੈੱਕ ਕਰੋ ਕਰਦੇ। ਤੇਰਾ ਛੋਟੇ ਹੱਥ ਇੱਕ ਹੋਰ ਨਹੀਂ ਹੱਥ ਹੁੰਦਾ ਛੋਟਾ ਜਿਹਾ, ਉਹੋ ਜਿਹੀ। ਹਨਾ ਸਰਪੰਚ ਸਾਹਿਬ, ਉਹੋ ਜਿਹੀ ਹੈ ਕਿ ਨਹੀਂ?
ਓਏ ਭੈਣ ਭਰਾ ਬੜੇ ਮੰਗਦੇ ਛੋਟੇ।
ਹਾਂ, ਨਹੀਂ ਜੇ ਵਧੀਆ, ਵਧੀਆ।
ਦੁੱਧ ਵੀ ਚੰਗੀ ਆ।
ਦੁੱਧ ਨਾਲੇ ਦੁੱਧ ਵੀ ਗਾੜ੍ਹਾ ਹੋ ਜਾਂਦਾ। ਬੱਚਾ ਮਗਰ?
ਭਾਅ ਵਾਲੇ ਵੀ ਗਾਹਕ ਆ ਜਾਂਦੇ ਆ ਫਿਰ।
ਹੈ ਰਾਣਾ?
ਹਾਂਜੀ।
ਵੈੜ ਵੀ ਚੰਗੀ ਨਾਲੇ ਕਿ ਨਹੀਂ?
ਵੈੜ ਹੀ ਬਹੁਤ ਚੰਗੀ, ਫੇਸ ਕੁਆਲਿਟੀ ਬਹੁਤ, ਸਫਾਈਆਂ ਸਫੂਈਆਂ, ਥਣ ਲੇਵੇ ਦੀ ਬਹੁਤ ਸਾਫ਼।
ਇਹਦੀ ਬਾਈ ਜੀ ਫਿਰ ਕੀਮਤ?
ਇਹਨੇ ਸੰਦੀਪ ਸਿੰਘ ਦਿੱਤੀ ਵੱਛੀ ਜਰਸੀ।
ਵੱਛੀ ਆ ਗਈ ਨਾ।
ਹਾਂ, ਪਿਓਰ ਜਰਸੀ ਹੈ, ਚਲੋ ਜੇਰ ਜੂਰ ਪਾ ਦੂਗੀ।
ਹਾਂਜੀ।
ਇਹਦਾ ਭਾਅ ਬਹੁਤ ਜਾਇਜ਼ ਜੀ, 46,000 ਚ 1000 ਛੋਟ ਕਰੇ, ਪੂਰੇ 45।
45,000 ਦੀ।
ਹਾਂ।
ਚਲੋ, ਚੱਲਣ ਦੋ। ਲੋ ਜੀ, ਛੇ ਵੈੜਾਂ ਆਇਰ ਸ਼ਹਿਰ, HF cross Sahiwal ਵਿੱਚ। ਹਾਂਜੀ, ਕਿ ਨਹੀਂ ਜੀ?
ਹਾਂਜੀ।
ਆਓ ਤਾਂ ਲੈ ਕੇ ਜਾਓ, ਚੈੱਕ ਕਰਕੇ। ਸਹੀ ਕਿ ਨਹੀਂ?
ਤਸੱਲੀ ਕਰਕੇ ਚੋਈਆਂ ਚੋ ਖੜੋ, ਗੱਭਣਾਂ ਪਾਸ ਕਰਕੇ।
ਬਿਲਕੁਲ ਜੀ, ਬਿਲਕੁਲ।
ਬਾਕੀ ਨੰਬਰ ਆਪਣਾ 9779612422, ਪਿੰਡ ਵਹੀਰਾ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।